ਭਾਈ ਪੰਜਾਬੀ, ਅੱਜ ਪੰਜਾਬ ਦੀ ਧੀ ਨੇ ਕਮਾਲ ਕਰਤੀ ਤੇ ਤੁਹਾਨੂੰ ਦੱਸ ਦਿੰਨੇ ਅੱਜ ਕੀ ਹੋਇਆ, ਵੀਡੀਓ ਵਿੱਚ ਲਾ ਦਿੰਨੇ ਆ, ਤੁਸੀਂ ਦੇਖ ਲਿਓ।
बयान दिया था ना कि सौ सौ रुपए के लिए बैठी है वहाँ पे। ये बैठे थी वहाँ पे, मेरी माँ बैठी थी उस टाइम जब इसने बयान दिया था।
आज चंडीगढ़ एयरपोर्ट पे जो हादसा हुआ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी सी I S F की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियाँ देने लगी। और जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं।
ਤੇ ਦੇਖ ਲਈ ਤੁਸੀਂ ਸਾਰਿਆਂ ਨੇ ਵੀਡੀਓ। ਹੁਣ ਇਹ ਸਾਡੀ ਪੰਜਾਬ ਦੀ ਧੀ ਹੈ, ਸੀ I S F ਵਿੱਚ ਨੌਕਰੀ ਕਰਦੀ, ਸੀ I S F ਫੌਜ ਹੁੰਦੀ ਜਿਹੜੀ, ਉਹਦੇ ਚ ਨੌਕਰੀ ਕਰਦੀ। ਮੋਹਾਲੀ ਏਅਰਪੋਰਟ ਤੇ ਇਹਦੀ ਭੈਣ ਸਾਡੀ ਦੀ ਡਿਊਟੀ ਹੈ। ਕੰਗਣਾ ਰਣੋਤ ਦੇ ਇਹਨੇ ਮੂੰਹ ਤੇ ਥੱਪੜ ਮਾਰਿਆ ਮੋਹਾਲੀ ਏਅਰਪੋਰਟ ਤੇ, ਤੇ ਉਹ ਥੱਪੜ ਇਸ ਕਰਕੇ ਵੱਜਿਆ ਇਹਦੇ, ਜਦੋਂ ਕਿਸਾਨ ਅੰਦੋਲਨ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਚੱਲ ਰਿਹਾ ਸੀ, ਪੰਜਾਬ ਸਾਰਾ ਪ੍ਰੋਟੈਸਟ ਕਰ ਰਿਹਾ ਸੀ ਖੇਤੀ ਕਾਨੂੰਨ ਬਿੱਲ- ਬਿੱਲਾਂ ਨੂੰ ਲੈ ਕੇ, ਉਦੋਂ ਇਸੇ ਕੰਗਣਾ ਰਣੌਤ ਨੇ ਬਿਆਨ ਦਿੱਤਾ ਸੀ ਵੀ ਜਿਹੜੀਆਂ ਇਹ ਪੰਜਾਬ ਦੀਆਂ ਮਾਈਆਂ, ਇਹ ਬੀਬੀਆਂ ਔਰਤਾਂ ਧਰਨੇ ਵਿੱਚ ਆ ਕੇ ਬੈਠੀਆਂ ਨੇ, ਇਹ ਪੰਜ ਪੰਜ ਸੌ ਰੁਪਈਏ ਦੇ ਵਿੱਚ ਪੰਜਾਬ ਤੋਂ ਲਿਆਂਦੀਆਂ ਹੋਈਆਂ, ਪੰਜ ਪੰਜ ਸੌ ਰੁਪਏ ਦੀ ਕਹਿੰਦੀ ਇਹ ਇਹਨਾਂ ਦੀ ਔਕਾਤ ਹੈ ਪੰਜਾਬ ਦੀਆਂ ਬੀਬੀਆਂ ਦੀ। ਕੰਗਣਾ ਰਣੌਤ ਦਾ ਇਹ ਬਿਆਨ ਸੀ। ਉਸੇ ਬਿਆਨ ਨੂੰ ਦੇਖਦੇ ਹੋਏ ਉਦੋਂ ਬਹੁਤ ਵੱਡਾ ਵਿਵਾਦ ਹੋਇਆ ਸੀ, ਪਰ ਪੰਜਾਬੀਆਂ ਦੇ ਇਹ ਹਿਰਦੇ ਵਿੱਚ ਗੱਲ ਬੈਠੀ ਹੋਈ ਵੀ ਕਦੇ ਵੀ ਔਰਤ ਦੇ ਉੱਤੇ ਕੋਈ ਵੀ ਪੰਜਾਬੀ ਜਾਂ ਗੁਰੂ ਕਾ ਸਿੱਖ ਹੱਥ ਨਹੀਂ ਚੱਕਦਾ। ਹਾਂ, ਪਰ ਸਾਡੀਆਂ ਸਿੱਖ ਬੀਬੀਆਂ ਤਾਂ ਜ਼ਰੂਰ ਚੱਕ ਸਕਦੀਆਂ ਹੱਥ। ਉਸੇ ਚੀਜ਼ ਦਾ ਨਤੀਜਾ ਇਹਨੂੰ ਦੋ ਹਜ਼ਾਰ ਵੀਹ ਦੇ ਇਹਦੇ ਮੂੰਹੋਂ ਜਿਹੜੀ ਨਿਕਲੀ ਗੱਲ, ਉਹਦਾ ਜਿਹੜਾ ਅੱਜ ਨਤੀਜਾ ਖਮਿਆਜਾ ਅੱਜ ਭੁਗਤਣਾ ਪਿਆ। ਤੇ ਬਹੁਤ ਵਧੀਆ ਹੋਇਆ, ਸ਼ਾਬਾਸ਼ੀ ਹੈ ਸਾਡੀ ਭੈਣ ਨੂੰ ਜਿਹਨੇ ਆਪਣੀ ਸੀ I S F ਦੀ ਇੱਕ ਸਰਕਾਰੀ ਨੌਕਰੀ ਦਾਅ ਤੇ ਲਾ ਕੇ ਇਹਨੂੰ ਕੰਗਣਾ ਰਣੌਤ ਨੂੰ ਸਬਕ ਸਿਖਾਇਆ। ਤੇ ਅੱਗੇ ਲਈ ਸੋਚ ਸਮਝ ਕੇ ਇਹ ਔਰਤ ਬੋਲੂਗੀ ਪੰਜਾਬ ਬਾਰੇ, ਪੰਜਾਬ ਦੀਆਂ ਮਾਈਆਂ ਬਾਰੇ, ਪੰਜਾਬ ਦੇ ਸਿੰਘਾਂ ਬਾਰੇ ਤੇ ਕਿਸਾਨਾਂ ਬਾਰੇ। ਵਾਹਿਗੁਰੂ ਜੀ ਕਾ ਖਾਲਸਾ। ਭਾਈ ਪੰਜਾਬੀ, ਅੱਜ ਪੰਜਾਬ ਦੀ ਧੀ ਨੇ ਕਮਾਲ ਕਰਤੀ ਤੇ ਤੁਹਾਨੂੰ ਦੱਸ ਦਿੰਨੇ ਅੱਜ ਕੀ ਹੋਇਆ, ਵੀਡੀਓ ਵਿੱਚ ਲਾ ਦਿੰਨੇ ਆ, ਤੁਸੀਂ ਦੇਖ ਲਿਓ।
बयान दिया था ना कि सौ सौ रुपए के लिए बैठी है वहाँ पे। ये बैठे थी वहाँ पे, मेरी माँ बैठी थी उस टाइम जब इसने बयान दिया था।
आज चंडीगढ़ एयरपोर्ट पे जो हादसा हुआ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी सी I S F की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियाँ देने लगी। और जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं।
ਤੇ ਦੇਖ ਲਈ ਤੁਸੀਂ ਸਾਰਿਆਂ ਨੇ ਵੀਡੀਓ। ਹੁਣ ਇਹ ਸਾਡੀ ਪੰਜਾਬ ਦੀ ਧੀ ਹੈ, ਸੀ I S F ਵਿੱਚ ਨੌਕਰੀ ਕਰਦੀ, ਸੀ I S F ਫੌਜ ਹੁੰਦੀ ਜਿਹੜੀ, ਉਹਦੇ ਚ ਨੌਕਰੀ ਕਰਦੀ। ਮੋਹਾਲੀ ਏਅਰਪੋਰਟ ਤੇ ਇਹਦੀ ਭੈਣ ਸਾਡੀ ਦੀ ਡਿਊਟੀ ਹੈ। ਕੰਗਣਾ ਰਣੋਤ ਦੇ ਇਹਨੇ ਮੂੰਹ ਤੇ ਥੱਪੜ ਮਾਰਿਆ ਮੋਹਾਲੀ ਏਅਰਪੋਰਟ ਤੇ, ਤੇ ਉਹ ਥੱਪੜ ਇਸ ਕਰਕੇ ਵੱਜਿਆ ਇਹਦੇ, ਜਦੋਂ ਕਿਸਾਨ ਅੰਦੋਲਨ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਚੱਲ ਰਿਹਾ ਸੀ, ਪੰਜਾਬ ਸਾਰਾ ਪ੍ਰੋਟੈਸਟ ਕਰ ਰਿਹਾ ਸੀ ਖੇਤੀ ਕਾਨੂੰਨ ਬਿੱਲ- ਬਿੱਲਾਂ ਨੂੰ ਲੈ ਕੇ, ਉਦੋਂ ਇਸੇ ਕੰਗਣਾ ਰਣੌਤ ਨੇ ਬਿਆਨ ਦਿੱਤਾ ਸੀ ਵੀ ਜਿਹੜੀਆਂ ਇਹ ਪੰਜਾਬ ਦੀਆਂ ਮਾਈਆਂ, ਇਹ ਬੀਬੀਆਂ ਔਰਤਾਂ ਧਰਨੇ ਵਿੱਚ ਆ ਕੇ ਬੈਠੀਆਂ ਨੇ, ਇਹ ਪੰਜ ਪੰਜ ਸੌ ਰੁਪਈਏ ਦੇ ਵਿੱਚ ਪੰਜਾਬ ਤੋਂ ਲਿਆਂਦੀਆਂ ਹੋਈਆਂ, ਪੰਜ ਪੰਜ ਸੌ ਰੁਪਏ ਦੀ ਕਹਿੰਦੀ ਇਹ ਇਹਨਾਂ ਦੀ ਔਕਾਤ ਹੈ ਪੰਜਾਬ ਦੀਆਂ ਬੀਬੀਆਂ ਦੀ। ਕੰਗਣਾ ਰਣੌਤ ਦਾ ਇਹ ਬਿਆਨ ਸੀ। ਉਸੇ ਬਿਆਨ ਨੂੰ ਦੇਖਦੇ ਹੋਏ ਉਦੋਂ ਬਹੁਤ ਵੱਡਾ ਵਿਵਾਦ ਹੋਇਆ ਸੀ, ਪਰ ਪੰਜਾਬੀਆਂ ਦੇ ਇਹ ਹਿਰਦੇ ਵਿੱਚ ਗੱਲ ਬੈਠੀ ਹੋਈ ਵੀ ਕਦੇ ਵੀ ਔਰਤ ਦੇ ਉੱਤੇ ਕੋਈ ਵੀ ਪੰਜਾਬੀ ਜਾਂ ਗੁਰੂ ਕਾ ਸਿੱਖ ਹੱਥ ਨਹੀਂ ਚੱਕਦਾ। ਹਾਂ, ਪਰ ਸਾਡੀਆਂ ਸਿੱਖ ਬੀਬੀਆਂ ਤਾਂ ਜ਼ਰੂਰ ਚੱਕ ਸਕਦੀਆਂ ਹੱਥ। ਉਸੇ ਚੀਜ਼ ਦਾ ਨਤੀਜਾ ਇਹਨੂੰ ਦੋ ਹਜ਼ਾਰ ਵੀਹ ਦੇ ਇਹਦੇ ਮੂੰਹੋਂ ਜਿਹੜੀ ਨਿਕਲੀ ਗੱਲ, ਉਹਦਾ ਜਿਹੜਾ ਅੱਜ ਨਤੀਜਾ ਖਮਿਆਜਾ ਅੱਜ ਭੁਗਤਣਾ ਪਿਆ। ਤੇ ਬਹੁਤ ਵਧੀਆ ਹੋਇਆ, ਸ਼ਾਬਾਸ਼ੀ ਹੈ ਸਾਡੀ ਭੈਣ ਨੂੰ ਜਿਹਨੇ ਆਪਣੀ ਸੀ I S F ਦੀ ਇੱਕ ਸਰਕਾਰੀ ਨੌਕਰੀ ਦਾਅ ਤੇ ਲਾ ਕੇ ਇਹਨੂੰ ਕੰਗਣਾ ਰਣੌਤ ਨੂੰ ਸਬਕ ਸਿਖਾਇਆ। ਤੇ ਅੱਗੇ ਲਈ ਸੋਚ ਸਮਝ ਕੇ ਇਹ ਔਰਤ ਬੋਲੂਗੀ ਪੰਜਾਬ ਬਾਰੇ, ਪੰਜਾਬ ਦੀਆਂ ਮਾਈਆਂ ਬਾਰੇ, ਪੰਜਾਬ ਦੇ ਸਿੰਘਾਂ ਬਾਰੇ ਤੇ ਕਿਸਾਨਾਂ ਬਾਰੇ। ਵਾਹਿਗੁਰੂ ਜੀ ਕਾ ਖਾਲਸਾ।